ਕੰਪਨੀ ਵਾਲੀ ਬੇਸਾਂ ਹੁੰਦੀਆਂ, ਉਹ ਬੈਟਰੀ ਨੂੰ ਜ਼ਿਆਦਾ ਖਿੱਚਦੀਆਂ। ਜਿਹੜੇ ਮੇਰੇ ਵੀਰਾਂ ਨੇ ਕੰਪਨੀ ਵਾਲੀਆਂ ਬੇਸਾਂ ਲਵਾਈਆਂ ਵੀ ਟਰੈਕਟਰਾਂ ਤੇ ਵੀ, ਉਹ ਤਾਂ ਬਾਈ ਅਲਟਰਨੇਟਰ ਬੜਾ ਹੀ ਲਵਾ ਲਿਆ ਕਰੋ। ਮਿੱਤਰੋ, ਸਵਾਗਤ ਤੁਹਾਡਾ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਆਪਾਂ ਵੀ ਬਾਈ ਗੁੱਡ ਆ। ਆਪਣੇ ਪਿੱਛੇ ਖੜਾ ਬਾਈ ਆਪਣਾ ਸਵਰਾਜ ਝੋਟਾ, ਤੇ ਇੱਧਰ ਬਾਈ 6055 ਪਰ ਆਪਾਂ ਨੇ ਤਰਪਾਲ ਪਾ ਕੇ ਖੜ੍ਹਾ ਤਿਆ, ਕਿਉਂ ਬਾਈ ਡਸਟ ਬਹੁਤ ਪੈਂਦੀ ਹੈ ਘਰਾਂ, ਮਿੱਟੀ ਬਹੁਤ ਪੈਂਦੀ ਹੈ। ਤੁਸੀਂ ਦੇਖ ਹੀ ਲਓ ਟਰੈਕਟਰ ਪਰ, ਦੇਖੋ ਬਾਈ ਕਿੰਨੀ ਮਿੱਟੀ ਪਈ ਪਈ ਆ, ਟਰੈਕਟਰ ਭਰੇ ਪਏ ਆ ਦੇਖੋ। ਇਸ ਲਈ ਆ ਧੋ ਸਵਾਰ ਕੇ ਆਪਾਂ ਨੇ ਖੜ੍ਹਾ ਤਿਆ ਵੀ ਟਰੈਕਟਰ। ਬਾਕੀ ਬਾਈ ਜਿੰਨਾ ਮਰਜ਼ੀ ਧੋ ਸਵਾਰ ਕੇ ਖੜ੍ਹਾ ਲਓ, ਡਸਟ ਤਾਂ ਪੈ ਜਾਂਦੀ ਹੈ ਬਾਈ। ਤੇ ਬਾਕੀ ਉਹ ਪੁਰਾਣੇ ਉੱਪਰ ਵੀ ਟਰੈਕਟਰ ਉਹ ਦੇਖੋ ਕਿੰਨੀ ਡਸਟ ਪਈ ਪਈ ਆ, ਇਹ ਵੀ ਡਸਟ ਨਾਲ ਭਰਿਆ ਪਿਆ। ਬਾਕੀ ਸਪਲੈਂਡਰ ਵੀ ਧੋ ਕੇ ਖੜ੍ਹਾਇਆ ਤਾਂ ਇਹਦੀ ਸੀਟ ਪਰ ਵੀ ਤੁਸੀਂ ਗੈਸ ਕਰੋ ਵੀ ਕਿੰਨੀ ਕੁ ਡਸਟ ਪਈ ਪਈ ਆ। ਹਾਂਜੀ ਵੀ ਆਪਾਂ ਗੱਲ ਕਰਦੇ ਆ ਸਵਰਾਜ ਦੇ ਅਲਟਰਨੇਟਰ ਬਾਰੇ ਬਾਈ, ਜਿਹੜਾ ਕਿ ਕੰਪਨੀ ਵੱਲੋਂ ਅਲਟਰਨੇਟਰ ਆਉਂਦਾ ਹੈ, ਜਿਹੜਾ ਕਿ ਇਹ ਸਵਰਾਜ ਨੂੰ ਲੱਗਿਆ ਵਾ ਆਪਣੇ। ਇਹ ਚੈੱਕ ਕਰੋ ਤੁਸੀਂ, ਇਹ ਅਲਟਰਨੇਟਰ ਲੱਗਿਆ ਵਾ ਬਾਈ ਆਪਣੇ ਸਵਰਾਜ ਦੇ ਵੀ ਲੱਗਿਆ ਵਾ। ਤਾਂ ਇਹ ਮੇਰੇ ਖਿਆਲ 'ਚ ਬਾਈ ਛੋਟਾ ਥੋੜ੍ਹਾ ਜਿਹਾ, ਤੇ ਜਿਹੜੇ ਨਵੇਂ ਮਾਡਲਾਂ 'ਚ ਆ ਰਹੇ ਆ ਮੇਰੇ ਖਿਆਲ 'ਚ ਕੁਛ ਪਰਸੈਂਟ ਬੜਾ ਹੈ। ਜਿਸ ਤਰ੍ਹਾਂ ਆਪਾਂ 45 ਦਾ ਕਹਿ ਦਿੰਦੇ ਆ, ਇਹ ਮੇਰੇ ਖਿਆਲ 'ਚ 35 ਜਾਂ 40 ਦਾ ਹੋਊਗਾ, 35 ਦਾ ਹੋਊਗਾ ਜਾਂ 40 ਦਾ, ਇਹ ਆਪਾਂ ਨੂੰ ਪਤਾ ਨਹੀਂ ਹੈ ਬਾਈ ਆਪਾਂ ਨੂੰ। ਊਂ ਮੈਨੂੰ ਸੁਣਿਆ ਬਾਈ ਮੈਂ ਵੀ ਕਿਸੇ ਤੇ ਵੀ ਅਲਟਰਨੇਟਰ ਜਿਹੜਾ ਪੁਰਾਣਾ ਸਵਰਾਜ ਉਹਦਾ ਛੋਟਾ ਹੁੰਦਾ ਤੇ ਇਹਦਾ ਥੋੜ੍ਹਾ ਜਿਹਾ ਕੰਪਨੀ ਨੇ ਬੜਾ ਕਰਿਆ ਵਾ ਵੀ 45 ਦਾ ਕਰਿਆ ਵਾ। ਤੇ ਜਦੋਂ ਬਾਈ ਆਪਾਂ ਨੇ ਤੁਹਾਨੂੰ ਪਤਾ ਪਹਿਲਾਂ ਤਾਂ ਆਪਣੇ ਮਿਊਜ਼ਿਕ ਸਿਸਟਮ ਲੱਗਿਆ ਵਾ ਚਾਰ ਬੂਫਰ ਵਾਲਾ, ਤੇ ਬਾਕੀ ਸਪੀਕਰ ਬਹੁਤ ਲੱਗੇ ਆ ਬਾਈ, ਉਹ ਮੈਂ ਇਹ ਫਰੇਮ ਦੇ ਵਿੱਚ ਆ ਗਏ, ਨਹੀਂ ਤੁਹਾਨੂੰ ਦੱਸ ਦਿੰਦਾ ਵੀ ਕਿੰਨੇ ਲੱਗੇ ਹੋਏ ਆ, ਕਿਉਂ ਭੁੱਲ ਗਿਆ ਵੀ ਕਿੰਨੇ ਲੱਗੇ ਹੋਏ ਆ, ਕਾਫੀ ਲੱਗੇ ਹੋਏ ਸਪੀਕਰ ਵੀ। ਤੇ ਬਾਕੀ ਬਾਈ ਜਦੋਂ ਆਪਣਾ ਤੇ ਬਾਕੀ ਆਪਣੇ ਲਾਈਟਾਂ ਫਰੰਟ ਤੇ ਲਾਈਟਾਂ ਲੱਗੀਆਂ ਹੋਈਆਂ ਬਾਈ, ਤੇ ਆਪਣੀਆਂ ਇਹ ਨਿਓਨ ਲਾਈਟ ਹੋ ਗਈ ਜਿਹੜੀ ਕਿ ਹੌਰਨ ਤੇ ਲੱਗੀ ਵੀ ਆ। ਬਈ ਇਹਨਾਂ ਨਾ ਜਦੋਂ ਟਰੈਕਟਰ ਐਨ ਵਧੀਆ ਚੱਲ ਰਿਹਾ ਤਾਂ ਜਦੀ ਆਪਾਂ ਨੇ ਬਾਈ ਸੀਲਿੰਗ ਕਰਾਈ ਆ, ਦੇਖੋ ਆ ਲਾਈਟਾਂ ਲੂਟਾਂ ਲਵਾਈਆਂ ਟਰੈਕਟਰ ਦੇ ਉੱਪਰ ਸਾਰੀਆਂ। ਜਦੋਂ ਇਹਨਾਂ ਨੂੰ ਚਲਾ ਕੇ ਫਤਿਹਗੜ੍ਹ ਸਾਹਿਬ ਗਏ ਤੇ ਬਾਈ ਉੱਥੇ ਜਾ ਕੇ ਫਤਿਹਗੜ੍ਹ ਸਾਹਿਬ ਟਰੈਕਟਰ ਖੜ੍ਹ ਗਿਆ ਆਪਣਾ, ਇਹ ਬਾਈ ਸਟਾਰਟ ਨਹੀਂ ਹੋਇਆ। ਬੈਟਰੀ ਦੇ ਵਿੱਚ 1% ਵੀ ਆਪਾਂ ਕਹਿ ਦਿੰਦੇ ਆ ਵੀ ਚਾਰਜ ਨਹੀਂ ਰਹੀ, 1% ਵੀ ਚਾਰਜ ਨਹੀਂ ਰਹੀ। ਟਰੈਕਟਰ ਨੇ ਬਾਈ ਬਹੁਤ ਜਾ ਕੇ ਬਹੁਤ ਜ਼ਿਆਦਾ ਹੈਰਾਨ ਕਰਿਆ ਆਪਾਂ ਨੂੰ ਉੱਥੇ। ਆਪਾਂ ਨੇ ਬਲੌਗ ਦੇ ਵਿੱਚ ਦੱਸ ਤਾਂ ਦਿਆ ਤੁਹਾਨੂੰ ਵੀ ਟਰੈਕਟਰ ਸਟਾਰਟ ਨਹੀਂ ਹੋ ਰਿਹਾ, ਧੱਕੇ ਨਾਲ ਸਟਾਰਟ ਕਰਿਆ ਹੈ। ਤੇ ਉਸ ਤੋਂ ਬਾਅਦ ਵੀ ਬਾਈ ਧੱਕਾ ਲਾ ਕੇ ਸਟਾਰਟ ਕਰਨਾ ਪਿਆ ਹੈ। ਉਸ ਤੋਂ ਬਾਅਦ ਘਰਾਂ ਕੋਈ ਸਟਾਰਟ ਨਹੀਂ ਹੋ ਰਿਹਾ ਤਾਂ ਉਸ ਤੋਂ ਬਾਅਦ ਬਾਈ ਆਪਾਂ ਨੇ ਇਹਦੇ ਅਲਟਰਨੇਟਰ ਲਵਾਇਆ ਹੈ, ਸੈਕਿੰਡ ਹੈਂਡ ਲਵਾਇਆ ਬਾਈ। ਇਹ ਚੈੱਕ ਕਰੋ ਤੁਸੀਂ, ਇਹ ਨਾ ਬਾਈ ਤੇਲ ਤੂਲ ਨਾਲ ਲਿਬੜਿਆ ਵਾ, ਤੇਲ ਨਾਲ ਕਿਆ ਕਾਲਸੀ ਜੀ ਨਾਲ ਲਿਬੜਿਆ ਬਾਈ। ਇਹ ਨਾ ਵਰਨਾ ਗੱਡੀ ਦਾ ਅਲਟਰਨੇਟਰ ਆ, ਜਿਹੜਾ ਕਿ ਆਪਾਂ ਨੇ ਸਿਰਫ ਇੱਕ ਉਹਦੀ ਪੁਲੀ ਚੇਂਜ ਕਰੀ ਆ ਤੇ ਵਰਨਾ ਗੱਡੀ ਦਾ ਅਲਟਰਨੇਟਰ ਨੂੰ ਲਵਾਇਆ ਹੈ 120 ਦਾ ਬਾਈ ਆਹ। ਹੁਣ ਬਾਈ ਇਹਨੂੰ ਝੋਟੇ ਨੂੰ ਕੋਈ ਦਿੱਕਤ ਨਹੀਂ ਹੈਗੀ, ਚਾਰਜਿੰਗ ਬਹੁਤ ਵਧੀਆ ਹੋਇਆ ਆ, ਬੈਟਰੀ ਪੂਰੀ ਚਾਰਜ ਹੋ ਰਹੀ ਆ। ਹੁਣ ਇਹ ਅਲਟਰਨੇਟਰ ਨਾਲ ਆਪਾਂ ਦੋ ਬੈਟਰੀ ਵੀ ਚਾਰਜ ਕਰ ਸਕਦੇ ਟਰੈਕਟਰ ਤੋਂ ਲਵਾ ਕੇ। ਬਸ ਜਦੋਂ ਬਾਈ ਹੁਣ ਤੁਹਾਨੂੰ ਪਤਾ ਰਾਤ ਨੂੰ ਜਦੋਂ ਆਪਾਂ ਨੇ ਇੰਨੀਆਂ ਖਰਚਾ ਕਰਿਆ ਲਾਈਟਾਂ ਪਰ, ਲਾਈਟਾਂ ਬਿਨਾਂ ਤੇ ਟਰੈਕਟਰ ਚਲਾਉਣਾ ਪੈਂਦਾ ਤਾ ਬਾਈ, ਹੁਣ ਕੋਈ ਦਿੱਕਤ ਨਹੀਂ ਹੈ। ਹੁਣ ਜੇ ਸਾਰੀ ਲਾਈਟਾਂ ਬਾਲ ਕੇ, ਜੇ ਫਰੰਟ ਵਾਲੀਆਂ ਬਾਲ ਕੇ ਚਲਾਓ ਟਰੈਕਟਰ, ਕੋਈ ਦਿੱਕਤ ਨਹੀਂ ਹੈ। ਪਹਿਲਾਂ ਵੀ ਆਹ ਲਾਈਟਾਂ ਬਾਲੇ ਤੇ ਬੈਟਰੀ ਡਾਊਨ ਹੁੰਦੀ ਤੀ, ਤੇ ਉਸ ਤੋਂ ਬਾਅਦ ਨਾ ਵੀ ਆਪਾਂ ਨੇ ਚਲਾਇਆ ਇੰਨਾ। ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਇਹ ਬੈਟਰੀ ਚਾਰਜ ਨਹੀਂ ਕਰਦਾ ਹੈਗਾ ਉਹ ਅਲਟਰਨੇਟਰ, ਤੇ ਇਕੱਲਾ ਸਿਰਫ ਮਿਊਜ਼ਿਕ ਸਿਸਟਮ ਚਲਾਇਆ ਕਰਦੇ ਤੇ ਆਪਾਂ, ਤੇ ਨਾ ਆਪਾਂ ਨੇ ਟਰੈਕਟਰ ਬਾਹਰ ਕੱਢਿਆ ਬਹੁਤਾ। ਤੇ ਹੁਣ ਬਾਈ ਕੋਈ ਦਿੱਕਤ ਨਹੀਂ ਹੈਗੀ। ਹੁਣ ਜੱਦੀ ਆਪਾਂ ਨੇ ਇਹ altinator 120 ਵਾਲਾ ਬੜਾ ਲਵਾ ਤਿਆ, ਹੁਣ ਝੋਟੇ ਨੂੰ ਕੋਈ ਪਰਵਾਹ ਨਹੀਂ ਹੈਗੀ। ਹੁਣ ਬੈਟਰੀ ਬਾਈ ਪੂਰੀ ਚਾਰਜ ਹੋ ਰਹੀ ਆ। ਮੈਂ ਤਾਂ ਬਾਈ ਬੈਟਰੀ ਵੀ ਨਵੀਂ ਰੱਖਣ ਲੱਗਿਆ ਤਾਂ ਚਲੋ ਸਰ ਗਿਆ, ਆਪਣਾ ਬਚਾਓ ਹੋ ਗਿਆ। ਬਾਕੀ ਗਾਹਾਂ ਗਾਹਾਂ ਹੁਣ ਗਰਮੀ ਆ ਗਈ, ਹੁਣ ਤਾਂ ਬਈ ਇੰਨੀ ਲੋੜ ਹੁਣ ਹੈ ਨਹੀਂ ਵੀ ਬੈਟਰੀ ਦੀ, ਵੀ ਬੈਟਰੀ ਪਰ ਲੋਡ ਪਊਗਾ, ਕਿਉਂ ਸਿਆਲ ਦੇ ਵਿੱਚ ਹੁੰਦਾ ਬਈ ਟਰੈਕਟਰ ਦੀ ਸਟਾਰਟਿੰਗ ਦਾ, ਜਦੋਂ ਬਹੁਤੀ ਜਿੱਦਾਂ ਠੰਡ ਪੈਂਦੀ ਆ। ਤੇ ਬਾਕੀ ਹੁਣ ਆਪਣੀ ਬੈਟਰੀ ਜਦੋਂ ਪ੍ਰੋਪਰ ਚਾਰਜ ਹੋਣ ਲੱਗ ਗਈ ਵੀ ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਹੁਣ ਆਪਣੀ ਬੈਟਰੀ ਪੂਰੀ ਪ੍ਰੋਪਰ ਵਧੀਆ ਚਾਰਜ ਹੋਣ ਲੱਗ ਗਈ। ਬਾਕੀ ਬਈ ਝੋਟੇ ਨੂੰ ਕਾਫੀ ਦਿਨ ਹੋ ਗਏ ਕੱਢਿਆ ਨਹੀਂ ਹੈਗਾ ਆਪਾਂ ਨੇ ਘਰ ਤੇ ਬਾਹਰ, ਨਾ ਆਪਾਂ ਨੇ ਬਈ altinator ਦਾ ਵਲੌਗ ਬਣਾਇਆ ਤਾਂ। ਇਹ ਆਪਣਾ ਭੂਆ ਦਾ ਮੁੰਡਾ ਹੀ ਲਵਾ ਕੇ ਲੈ ਕੇ ਆਇਆ altinator। ਤੇ ਬਾਕੀ ਅੱਜ ਇਹਨੂੰ ਕੱਢਾਂਗੇ ਟਰੈਕਟਰ ਨੂੰ ਬਾਹਰ ਤੇ ਤੁਹਾਨੂੰ ਦਿਖਾਵਾਂਗੇ। ਬਾਕੀ ਬਈ ਝੋਟੇ ਦੇ ਵਿੱਚ ਤੇਲ ਵੀ ਹੈ ਨਹੀਂ ਮੇਰੇ ਖਿਆਲ 'ਚ, ਡੱਕਾ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਨਾ ਬਈ, ਸੂਈ ਥੱਲੇ ਪਈ ਹੈ ਜਮਾਂ, ਤੇ ਮੇਰੇ ਖਿਆਲ 'ਚ 5-4 ਲੀਟਰ ਹੋਣਾ ਤੇਲ ਜਿਹੜਾ ਕਿ ਇਹਦੇ ਨਾਰਮਲ ਰੱਖਿਆ ਵਾ। ਚਲੋ ਘਰਾਂ ਕੈਨ 'ਚ ਲਿਆ ਕੇ ਪਾ ਦੂੰਗਾ, ਪੰਪ ਤੱਕ ਤਾਂ ਮੈਨੂੰ ਲੱਗਦਾ ਜਾਣੇਗਾ ਨਹੀਂ ਹੈ। ਬਾਕੀ ਬਾਈ ਪ੍ਰੋਪਰ ਗੈਸ ਨਾਪ ਕੇ ਪਤਾ ਲੱਗਦਾ ਵੀ ਕਿੰਨਾ ਕੁ ਡੀਜ਼ਲ ਆ। ਜਦੋਂ ਨਾ ਬਾਈ ਲਾਲ ਤੇ ਥੱਲੇ ਵੀ ਸੂਈ ਆ ਜਾਂਦੀ ਆ, ਉਸ ਟਾਈਮ ਵੀ ਆ 4-5 ਉਂਗਲ ਹੁੰਦਾ ਇਹਦੇ ਵਿੱਚ। ਇਹਦੀ ਸੂਈ ਯਾਰ, ਇਹਦੀ ਸੂਈ ਮਾ ਬਹੁਤ ਫਰਕ ਆ ਬਾਈ। ਇਹਦੀ ਸੂਈ ਜਦੋਂ ਥੱਲੇ ਵੀ ਆ ਜਾਂਦੀ ਹੈ ਤਾਂ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਡੀਜ਼ਲ ਰਹਿ ਜਾਂਦਾ ਟੈਂਕੀ ਦੇ ਵਿੱਚ, ਰਿਜ਼ਰਵ ਦੇ ਵਿੱਚ ਕਾਫੀ ਜ਼ਿਆਦਾ ਡੀਜ਼ਲ ਰਹਿ ਜਾਂਦਾ। ਬਾਕੀ ਬਈ ਇਹ ਝੋਟਾ ਪ੍ਰੋਪਰ ਸਹੀ ਦੱਸਦਾ, ਇਹਦੇ ਵਿੱਚ ਵੀ ਹੈ ਨਾ ਕੋਈ ਦਿੱਕਤ ਨਹੀਂ ਹੈ। ਇਹਦਾ ਮੀਟਰ ਵੀ ਬਹੁਤ ਵਧੀਆ, ਪੁਰਾਣਾ ਹੋ ਗਿਆ ਬਈ ਟਰੈਕਟਰ, ਪਰ ਫੇਰ ਵੀ ਗੱਲਬਾਤ ਪੂਰੀ ਓਕੇ ਟਰੈਕਟਰ ਦੇ ਵਿੱਚ। ਤੁਸੀਂ ਸ਼ਾਰਟ ਦੇਖਿਆ ਹੋਣਾ, ਝੋਟਾ ਪੂਰਾ ਜ਼ੋਰ ਮਾਰਦਾ ਵੀ। ਦੇਖੋ ਬਾਈ, 3421 ਘੰਟੇ ਚੱਲਿਆ ਸਾਰਾ ਟਰੈਕਟਰ ਆਪਣਾ ਹਜੇ, ਹੁਣ 10 ਜ਼ਿਆਦਾ ਵੱਜ ਗਿਆ ਇਹਦਾ। ਬਸ ਕੰਮ ਕਾਰਾਂ 'ਚ ਤੁਹਾਨੂੰ ਪਤਾ ਹੀ ਆ। ਹਾਂਜੀ ਮਿੱਤਰੋ, ਆਪਾਂ ਤਾਂ ਤੁਹਾਨੂੰ ਇਹੀ ਗੈਸ ਕਰਦੇ ਹਾਂ, ਜਦੋਂ ਬਾਈ ਆਪਾਂ ਨਾ ਜਿਹੜੀਆਂ ਇਹ ਬੇਸਾਂ ਟਰੈਕਟਰ ਤੇ ਲੱਗੀਆਂ ਵੀਆਂ, ਇਹ ਤਾਂ ਬਾਈ ਘੱਟ ਖਿੱਚਦੀਆਂ ਬੈਟਰੀਆਂ, ਜਿਹੜੀਆਂ ਕਿ ਆਪ ਤਿਆਰ ਕਰਦੇ ਆ ਉਹ ਬੇਸਾਂ ਘੱਟ ਖਿੱਚਦੀਆਂ। ਜਿਹੜੇ ਬਾਈ ਕੰਪਨੀ ਵਾਲੀ ਬੇਸਾਂ ਹੁੰਦੀਆਂ, ਉਹ ਬੈਟਰੀ ਨੂੰ ਜ਼ਿਆਦਾ ਖਿੱਚਦੀਆਂ। ਜਿਹੜੇ ਮੇਰੇ ਵੀਰਾਂ ਨੇ ਕੰਪਨੀ ਵਾਲੀਆਂ ਬੇਸਾਂ ਲਵਾਈਆਂ ਵੀ ਟਰੈਕਟਰਾਂ ਤੇ, ਵੀ ਉਹ ਤਾਂ ਬਾਈ altinator ਬੜਾ ਹੀ ਲਵਾ ਲਿਆ ਕਰੋ, ਕਿਉਂ ਕੋਈ ਦਿੱਕਤ ਨਹੀਂ ਆਉਂਦੀ ਬਾਈ ਜਦੋਂ ਬੜਾ ਲਾਉਂਦੇ, ਚਾਹੇ 90 ਵਾਲਾ ਲਵਾ ਲੈਣ ਬਾਈ ਉਹ। ਮੇਰੇ ਖਿਆਲ 'ਚ ਉਹ 9-10 ਹਜ਼ਾਰ ਦਾ ਲੱਗ ਜਾਂਦਾ ਬਾਈ ਨਵਾਂ। ਤੇ ਬਾਕੀ ਆਪਾਂ ਨੂੰ ਬਾਈ ਆ ਰੇਟ ਸਿਰ ਮਿਲ ਗਿਆ ਤਾਂ ਪੁਰਾਣਾ ਤਾਂ ਆਪਾਂ ਨੇ ਲਵਾ ਲਿਆ, ਨਹੀਂ ਤਾਂ ਬਾਈ ਆਪਾਂ ਨੇ ਵੀ 90 ਵਾਲਾ ਨਵਾਂ ਲਵਾਉਣਾ ਤਾਂ। ਬਾਕੀ ਮੈਂ ਤਾਂ 120 ਵਾਲਾ ਲਵਾਇਆ ਬਾਈ, ਕੱਲ੍ਹ ਨੂੰ ਆਪਾਂ ਨੇ ਮਿਊਜ਼ਿਕ ਸਿਸਟਮ ਬੜਾ ਕਰਤੇ ਆ, ਜੇ ਕੰਪਨੀ ਵਾਲੇ ਬੇਸਾਂ ਲਵਾਤੀਆਂ ਚਾਰ, ਵੀ ਤਾਂ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ। ਤਾਂ ਆਪਾਂ ਨੂੰ ਬਈ ਵਧੀਆ ਰੇਟ 'ਚ ਸਿਰ ਮਿਲ ਗਿਆ ਆਪਾਂ ਨੂੰ, ਆਹ ਪੁਰਾਣਾ ਆਪਾਂ ਨੇ ਸਾਂਭ ਕੇ ਰੱਖ ਲਿਆ ਆਪਣਾ ਘਰਾਂ। ਤੇ ਬਾਕੀ ਹੁਣ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਬਾਕੀ ਬਾਈ ਜੇ ਤੁਸੀਂ ਵੀ ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਤੇ ਬੇਸਾਂ ਕੰਪਨੀ ਨੇ ਲਾਈਆਂ ਵੀ ਆ, ਜਾਂ ਦੋ ਵੀ ਲਾਈਆਂ ਬਾਈ, ਉਹ ਦੋ ਵੀ ਬਹੁਤ ਖਿੱਚਦੀਆਂ ਨਾ ਬੈਟਰੀ ਨੂੰ, ਤੇ ਉਹ ਵੀ ਬਾਈ ਅਲਟਰਨੇਟਰ ਬੜਾ ਕਰ ਲਿਓ। ਬਾਕੀ ਕਿਸੇ ਕਿਸੇ ਨੂੰ ਬਾਈ ਪ੍ਰੋਬਲਮ ਆਉਂਦੀ ਹੋਣੀ ਕਈ, ਬਾਕੀ ਬੇਸਾਂ ਦੀ ਨਾ ਕੰਪਨੀ ਦਾ ਫਰਕ ਹੁੰਦਾ ਬਾਈ, ਕੋਈ ਜ਼ਿਆਦਾ ਖਿੱਚਦੀ ਆ ਤੇ ਕੋਈ ਘੱਟ ਖਿੱਚਦੀ ਆ। ਬਾਕੀ ਤੁਹਾਨੂੰ ਜਿਹਦੇ ਲੱਗੀ ਆ ਵੀ ਉਹਨੂੰ ਪ੍ਰੋਬਲਮ ਤਾਂ ਆਈ ਰਹੀ ਹੋਣੀ ਆ। ਬਾਕੀ ਬਾਈ ਹੁਣ ਕੋਈ ਦਿੱਕਤ ਨਹੀਂ ਹੈ ਆਪਣੇ ਝੋਟੇ ਨੂੰ। ਬਾਕੀ ਪਹਿਲਾਂ ਬਹੁਤ ਵਧੀਆ ਚੱਲ ਰਿਹਾ ਤਾ ਟਰੈਕਟਰ ਬਾਈ, ਪਹਿਲਾਂ ਕੋਈ ਦਿੱਕਤ ਨਹੀਂ, ਚਾਰ ਬੇਸਾਂ ਲੱਗੀਆਂ ਵੀਆਂ ਤੇ ਬਾਕੀ ਇੰਨੇ ਸਪੀਕਰ ਲੱਗੇ ਹੋਏ ਆ ਜਿੱਕਣਾ ਡੈਕ ਵਿੱਚ, ਪਹਿਲਾਂ ਕਦੇ ਪ੍ਰੋਬਲਮ ਨਹੀਂ ਆਈ ਹੈਗੀ। ਜਿੱਦੀ ਆਪਾਂ ਨੇ ਸੀਲਿੰਗ ਕਰਾਈ ਆ, ਉਸ ਤੋਂ ਬਾਅਦ ਇਹ ਪ੍ਰੋਬਲਮ ਆਈ ਆ। ਚਲੋ, ਪ੍ਰੋਬਲਮ ਦਾ ਸੋਲੂਸ਼ਨ ਹੋ ਗਿਆ, ਹੁਣ ਬਾਈ ਚਾਰਜਿੰਗ ਪੂਰੀ ਮਿਲਣ ਲੱਗ ਗਈ ਬੈਟਰੀ ਨੂੰ। ਚਲੋ ਠੀਕ ਆ ਬਾਈ, ਇਹ ਵੀਡੀਓ ਨੂੰ, ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਦੱਸਣਾ ਤਾ ਵੀ ਆਪਾਂ ਨੇ ਬਾਈ ਆਪਣੇ ਸਵਰਾਜ ਝੋਟੇ ਤੇ ਵੀ ਅਲਟਰਨੇਟਰ ਬੜਾ ਲਵਾ ਤਿਆ, ਹੁਣ ਕੋਈ ਦਿੱਕਤ ਨਹੀਂ ਹੈਗੀ ਤੇ ਹੁਣ ਪਾਇਆ ਕਰੂੰਗਾ ਤੁਹਾਡੇ ਲਈ ਵੀਡੀਓ। ਚਲੋ ਠੀਕ ਆ ਬਾਈ, ਇਹ ਵੀਡੀਓ ਨੂੰ ਕਰਦੇ ਆਪਾਂ ਇੱਥੇ ਸਮਾਪਤ। ਵੀਡੀਓ ਵਧੀਆ ਲੱਗੇ ਤਾਂ ਬਾਈ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਦੇ ਕਰੋ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।